ਕਹਿੰਦੇ ਜੀ ਇਹ ਮੁੱਛਾਂ ਨੂੰ ਵੱਟ ਦਿੰਦਾ। ਦੱਸੋ ਇਹ ਕਿਹੜਾ ਗੁਨਾਹ ਹੈ? ਆਪਣੀ ਉਹਦੀ ਮੁੱਛ ਹੈ, ਆਪਣਾ ਉਹਦਾ ਹੱਥ ਹੈ, ਤੇ ਤੁਹਾਨੂੰ ਕੀ ਤਕਲੀਫ ਹੈ? ਉਹ ਕਹਿੰਦੇ ਜਦੋਂ ਮੁੱਛ ਨੂੰ ਵੱਟ ਦਿੰਦਾ ਤੇ ਦਿੱਲੀ ਵਾਲਾ ਜਿਹੜਾ ਕੇਜਰੀਵਾਲ ਆ, ਉਹ ਡਰਨ ਲੱਗ ਜਾਂਦਾ ਟੀਵੀ ਤੇ ਜਦੋਂ ਦੇਖਦਾ। ਅੱਜ ਇੰਨਾ ਨੀਵਾਂ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਹੀਨੇ ਕੁ ਬਾਅਦ ਪਹਿਲੀ ਗ੍ਰਾਂਟ ਆ ਗਈ ਤੇ ਮੈਂ ਦੱਸਤਾ ਵੀ ਗ੍ਰਾਂਟ ਆ ਗਈ ਭਾਈ, ਆ ਜਾਓ ਹੁਣ ਫਿਰ ਜੇ ਕੋਈ ਮੰਗ ਹੈ ਪਿੰਡ ਦੀ। ਆ ਗਈ ਪੰਚਾਇਤ ਇੱਕ ਲਹਿਰੇ ਗਾਗੇ ਵੱਲ ਦੀ, ਕਹਿੰਦੇ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ, ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ। ਮੈਂ ਬਹੁਤ ਵਧਾਈਆਂ ਜੀ, ਤੇ ਗ੍ਰਾਂਟ ਚਾਹੀਦੀ ਹੈ ਜੀ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬੈਠਿਆ। ਹਾਂਜੀ ਗ੍ਰਾਂਟ ਚਾਹੀਦੀ ਹੈ, 3 ਲੱਖ ਚਾਹੀਦਾ ਜੀ। ਮੈਂ ਕਿਹਾ ਵੀ 3 ਲੱਖ ਮਿਲੂਗਾ, ਜ਼ਰੂਰ ਮਿਲੂਗਾ। ਆ ਥੋੜਾ ਮਤਾ ਪਾ ਕੇ ਦੇ ਦਿਓ ਵੀ ਚਾਹੀਦਾ ਕਾਹਦੇ ਵਾਸਤੇ ਆ, ਫਿਰ ਆਪਾਂ ਉਹ ਡਿਪਾਰਟਮੈਂਟ ਨੂੰ ਭੇਜ ਦਿੰਦੇ ਹਾਂ, ਪੈਸੇ ਆ ਜਾਣਗੇ। ਮਤੇ ਦੀ ਤਾਂ ਕੀ ਲੋੜ ਹੈ ਜੀ? ਮੈਂ ਕਿਹਾ ਮਤਾ ਤਾਂ ਪਾਉਣਾ ਪੈਂਦਾ, ਕੰਮ ਸਿੱਧੇ ਹੀ ਦੱਸ ਦਿੰਦੇ ਆ ਜੀ, ਮੂੰਹ ਜ਼ਬਾਨੀ। ਮੈਂ ਚੱਲ ਮੂੰਹ ਜ਼ਬਾਨੀ ਦੱਸ ਦੋ, ਮੈਂ ਲਿਖ ਲੂੰਗਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਘਰੀਂ ਨਾ ਮੋੜਿਆ ਹੁਣ, ਮਸਾਂ ਛੱਡ ਕੇ ਆਇਆ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ। ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਆਪਾਂ ਨਾਂ ਤਾਂ ਕੀ ਲੈਣਾ, ਲੇਕਿਨ ਸਭ ਨੂੰ ਪਤਾ ਹੈ ਪਹਾੜੀ ਏਰੀਆ ਹਿਮਾਚਲ 'ਚ ਹੀ ਹੈਗਾ ਉਹ ਵੀ।
ਜੇ ਮੇਰੇ 1000 ਏਕੜ ਹੈ ਤਾਂ ਮਤਲਬ ਇੱਕ ਪਹਾੜ ਤਾਂ ਨਹੀਂ ਹੋਣਾ, ਮੇਰੇ ਚਾਰ ਪੰਜ ਤਾਂ ਹੋਣਗੇ। ਦੇਣ ਮੈਨੂੰ ਪਹਾੜ ਫਿਰ, ਲੱਭ ਕੇ ਦੇਣ।
ਅਸੀਂ ਪੁੱਛ ਰਹੇ ਹਾਂ ਉਹਨਾਂ ਨੂੰ, ਉਹ ਕਹਿੰਦੇ ਜੀ ਅਸੀਂ ਵਿਜੀਲੈਂਸ ਦੀ ਟੀਮ ਇੱਥੇ ਚੈਕਿੰਗ ਵਾਸਤੇ ਆ ਰਹੀ ਹੈ।
ਤਾਂ ਚੈੱਕ ਕਰੀਏ, ਕਰਨ, ਚੈੱਕ ਕਰਨ। I am not going to obstruct justice.
ਬਿਲਕੁਲ, ਤੁਸੀਂ ਵੇਖੋ ਇਸ ਵੇਲੇ।